ਵਕਤਾਂ ਦੀ ਰਾਵੀ ਸੋਚਾਂ ਦੇ ਦੇਸੋਂ ਗੁਜ਼ਰੇ, ਮੇਰੀ ਹੋਂਦ ਦਾ ਬਕਾਇਆ ਮਹਿਰਮ ਦੇ ਹਜ਼ੂਰੇ। ਬਿਸਮਤ ਦੇ ਕਿਨਾਰੇ ਵਾਕਿਫ ਨਾ ਵਾਕਿਫਾਂ ਤੋਂ, ਦਹਿਲੀਜ਼ ਨਾ ਟੱਪੇ ਮੇਰਾ ਆਪਾ ਘੂਰੇ। ਮੇਰੇ ਫਲਸਫੇ ਨਿਆਣੇ ਮੇਰੀ ਤਰ੍ਹਾਂ ਅਧੂਰੇ, ਤੁਸੀਂ ਆਪ ਦੇਖ ਲੈਣਾ ਮੈਂ ਲੱਖ ਤੇ ਤੁਸਾਂ ਦੇ ਮੂਹਰੇ, ਤੁਸੀਂ ਆਪ ਦੇਖ ਲੈਣਾ ਮੈਂ ਲੱਖ ਤੇ ਤੁਸਾਂ ਦੇ ਮੂਹਰੇ। ਸੋ ਇੰਨੀ ਹਾਜ਼ਰੀ ਕਬੂਲ ਕਰਿਓ ਜੀ। ਤੇ ਉਸ ਤੋਂ ਬਾਅਦ ਡਾਕਟਰ ਨਿਰਮਲ ਕੌਸ਼ਿਕ ਜੀ ਹੋਣਾਂ ਵੱਲੋਂ ਮੈਨੂੰ ਇੱਕ ਕਿਤਾਬ ਮਿਲੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਰਤ ਵਿਹੂਣੀ ਉਮਰਾਂ ਲੂਣੀ, ਖੁਰਦੀ ਭੋਰਾ ਭੋਰਾ। ਖਾਰੀ ਬੋਲੀ ਬੰਜਰ ਧਰਤੀ, ਮੈਂ ਸ਼ੋਰਾ ਹੀ ਸ਼ੋਰਾ। ਖਾਰੀ ਬੋਲੀ ਬੰਜਰ ਧਰਤੀ, ਮੈਂ ਸ਼ੋਰਾ ਹੀ ਸ਼ੋਰਾ। ਨਾ ਕੋਈ ਮੇਰੀ ਫੁੱਲ ਬਗੀਚੀ, ਨਾ ਕੋਈ ਅੰਬਰ ਤਾਰਾ। ਕੁੱਖ ਮੇਰੀ ਤਾਂ ਬਾਂਝ ਵੇ ਸੱਜਣਾ, ਜਾਂ ਫਿਰ ਜੰਮਦੀ ਭੋਰਾ। ਖਾਰੀ ਬੋਲੀ ਬੰਜਰ ਧਰਤੀ, ਮੈਂ ਸ਼ੋਰਾ ਹੀ ਸ਼ੋਰਾ। ਰਤ ਵਿਹੂਣੀ ਉਮਰਾਂ ਲੂਣੀ, ਖੁਰਦੀ ਭੋਰਾ ਭੋਰਾ। ਬਿਜਲੀ ਕੜਕੀ ਬੱਦਲ ਵਰਿਆ, ਮਨ ਜਰਾ ਨਾ ਹੱਸਿਆ। ਮੈਂ ਅਭਾਗਣ ਮੇਰੀ ਕੁੱਖੋਂ ਕੋਈ ਨਾ ਚੱਲਦਾ ਤੋਰਾ। ਮੈਂ ਅਭਾਗਣ ਮੇਰੀ ਕੁੱਖੋਂ ਕੋਈ ਨਾ ਚੱਲਦਾ ਤੋਰਾ। ਖਾਰੀ ਬੋਲੀ ਬੰਜਰ ਧਰਤੀ, ਮੈਂ ਸ਼ੋਰਾ ਹੀ ਸ਼ੋਰਾ। ਰਤ ਵਿਹੂਣੀ ਉਮਰਾਂ ਲੂਣੀ, ਖੁਰਦੀ ਭੋਰਾ ਭੋਰਾ। ਮਿਹਣੇ ਦਿੰਦਾ ਇਹ ਜੱਗ ਸਾਰਾ, ਮੰਗਣ ਸਾਰੇ ਵਾਰਸ। ਮੌਲਾ ਤੂੰ ਹੀ ਮੀਂਹ ਵਰਸਾ ਦੇ, ਲਾ ਦੇ ਮੇਰਾ ਖੋਰਾ। ਮੌਲਾ ਤੂੰ ਹੀ ਮੀਂਹ ਵਰਸਾ ਦੇ, ਲਾ ਦੇ ਤੂੰ ਹੀ ਖੋਰਾ। ਖਾਰੀ ਬੋਲੀ ਬੰਜਰ ਧਰਤੀ ਮੈਂ ਸ਼ੋਰਾ ਹੀ ਸ਼ੋਰਾ, ਰਤ ਵਿਹੂਣੀ ਉਮਰਾਂ ਲੂਣੀ ਖੁਰਦੀ ਭੋਰਾ ਭੋਰਾ। ਨਾ ਕੋਈ ਮੇਰੀ ਸਾਂਝ ਸਖੀ, ਨਾ ਕੋਈ ਸੰਗੀ ਸਾਥੀ। ਖੂਨ ਦੇ ਰਿਸ਼ਤੇ ਹੋ ਗਏ ਚਿੱਟੇ, ਪਿਆ ਕੁਲੱਕੜੀ ਚੋਰਾ। ਖੂਨ ਦੇ ਰਿਸ਼ਤੇ ਹੋ ਗਏ ਚਿੱਟੇ, ਪਿਆ ਕੁਲੱਕੜੀ ਚੋਰਾ, ਪਿਆ ਕੁਲੱਕੜੀ ਚੋਰਾ, ਪਿਆ ਕੁਲੱਕੜੀ ਚੋਰਾ। ਸ਼ੁਕਰੀਆ ਦੋਸਤੋ, ਬਹੁਤ ਬਹੁਤ ਮੁਬਾਰਕਾਂ ਡਾਕਟਰ ਗਰੋਵਰ ਸਾਹਿਬ ਨੂੰ ਤੇ ਇੱਥੋਂ ਦੀ ਸੰਸਥਾ ਨੂੰ ਜਿਨ੍ਹਾਂ ਦਾ ਅੱਜ ਇਹ ਪ੍ਰੋਗਰਾਮ ਕਰਵਾ ਰਹੀ ਆ। ਸ਼ੁਕਰੀਆ ਦੋਸਤੋ।
ਕਲਸੀ ਸਾਹਿਬ ਨੇ ਕੋਈ ਕਵਿਤਾ ਨਹੀਂ ਛੱਡੀ ਕਿਤਾਬ ਚੋਂ ਜਿਹਦੇ ਬਾਰੇ ਗਹਿਰਾਈ 'ਚ ਜਾ ਕੇ, ਡੈਪਥ 'ਚ ਜਾ ਕੇ ਗੱਲ ਨਾ ਕੀਤੀ ਹੋਵੇ। ਸ਼ਾਇਦ ਮੈਂ ਉਹ ਸੋਚਿਆ ਵੀ ਨਹੀਂ ਸੀ ਕਿ ਇਹਦੇ ਇਹ ਅਰਥ ਹੋਣਗੇ। ਤੇ ਇਸੇ ਤਰ੍ਹਾਂ ਹੀ ਰੋਮਾਣਾ ਸਾਹਿਬ ਨੇ ਆਪਣੇ ਬੁੱਧੀ ਨਾਲ, ਗਿਆਨ ਨਾਲ, ਵਿਵੇਕ ਨਾਲ, ਜਜ਼ਬਾਤ ਦੇ ਨਾਲ ਕਵਿਤਾਵਾਂ ਦੇ ਜੋ ਅਰਥ ਦਿੱਤੇ ਨੇ, ਨਵੇਂ ਅਰਥ ਦਿੱਤੇ ਨੇ, ਪੁਰਾਣੇ ਅਰਥਾਂ ਦੇ ਨਾਲ ਹੀ। ਵੈਸੇ ਤਾਂ ਮੇਰੀ ਕਵਿਤਾ ਸਧਾਰਨ ਹੈ। ਕੌਸ਼ਿਕ ਸਾਹਿਬ ਨੇ ਟਾਈਟਲ ਦੇ ਪਿੱਛੇ ਜੋ ਲਿਖਿਆ ਹੈ, ਉਹ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ। ਕੌਂਕੇ ਸਾਹਿਬ ਆਏ ਨਹੀਂ, ਕੁਛ ਮਜਬੂਰੀਆਂ ਸੀ, ਉਹਨਾਂ ਨੇ ਵੀ ਪਿੱਛੇ ਬਹੁਤ ਸੋਹਣਾ ਲਿਖਿਆ ਹੈ, ਕਿਉਂਕਿ ਇਹ ਮੇਰੇ ਕੌਸ਼ਿਕ ਸਾਹਿਬ ਤਾਂ ਮੇਰੇ ਗੁਰੂ ਮਿੱਤਰ ਨੇ, ਮੈਂ ਇਹਨਾਂ ਨੂੰ ਗੁਰੂ ਮੰਨਦਾ ਤੇ ਮਿੱਤਰ ਵੀ ਮੰਨਦਾ। ਵੈਸੇ ਗੁਰੂ ਉਹ ਹੁੰਦਾ ਹੈ ਜਿਹੜਾ ਮਿੱਤਰ ਹੋਵੇ, ਜਿਹੜਾ ਜਿਹੜਾ ਮਿੱਤਰ ਹੀ ਨਹੀਂ ਉਹ ਗੁਰੂ ਕਿਵੇਂ ਹੋ ਸਕਦਾ ਹੈ? ਮੈਂ ਇੱਕ ਵਾਰੀ ਇੱਕ ਗੁਰੂ ਬਣਾ ਲਿਆ ਸੀ, ਜੋਤਿਸ਼ ਦਾ ਬੜਾ ਮਾਹਰ ਗੁਰੂ ਹੈ ਔਰ ਕਰੋੜਾਂ ਬੰਦੇ ਉਹਨੂੰ ਸੁਣਦੇ ਨੇ, ਟੀਵੀ ਤੇ ਵੀ ਆਉਂਦਾ। ਮੈਂ ਉਹਨੂੰ ਗੁਰੂ ਬਣਾ ਲਿਆ ਸੀ। ਇੱਕ ਦੋ ਵਾਰੀ ਹੈਲੋ ਹੈਲੋ ਹੋਈ ਫੋਨ ਤੇ, ਮੈਂ ਕਿਹਾ ਚਲੋ ਅੱਜ ਉਹਦਾ ਫੰਕਸ਼ਨ ਹੈ, ਪ੍ਰੋਗਰਾਮ ਹੈ, ਸਮਾਗਮ ਹੈ, ਸਮਾਰੋਹ, ਮੈਂ ਜਾ ਹੀ ਆਵਾਂ, ਮੇਰਾ ਗੁਰੂ ਹੈ। ਉਹ ਮੈਨੂੰ ਪੁਲਿਸ ਵਾਲਿਆਂ ਨੇ ਅੱਗੇ ਨਹੀਂ ਆਉਣ ਦਿੱਤਾ। ਉਹ ਮੈਂ ਕਿਹਾ ਮੇਰਾ ਗੁਰੂ ਦੇਵ ਹੈ, ਉਹ ਮੈਂ ਇਹਨੂੰ ਕੋਈ ਜੋਤਿਸ਼ ਸਿੱਖਿਆ ਹੈ, ਉਹ ਮੈਂ ਉਹਨੂੰ ਮਿਲਣਾ ਹੈ, ਮੇਰਾ ਕਾਰਡ ਤਾਂ ਦੇ ਦਿਓ। ਉਹ ਧੱਕੇ ਮਾਰ ਕੇ ਬਾਹਰ। ਫੋਨ ਕੀਤਾ, ਫੋਨ ਨਹੀਂ ਚੱਕਿਆ। ਤੇ ਮੈਂ ਕਿਹਾ ਫਿਰ ਗੁਰੂ ਕਾਹਦਾ ਹੈ ਜਿਹਨੂੰ ਇਹ ਨਹੀਂ ਪਤਾ ਵੀ ਮੇਰਾ ਸ਼ਿਸ਼ਯ, ਮੇਰਾ ਚੇਲਾ ਬਾਹਰ ਪੁਲਿਸ ਤੋਂ ਡਾਂਗਾਂ ਖਾਧੀ ਜਾਂਦਾ। ਤੇ ਜਿਹੜਾ ਗੁਰੂ ਕਿਸੇ ਆਪਦੇ ਚੇਲੇ ਨੂੰ ਕੋਲ ਬਣਾ ਕੇ ਉਹਦੀ ਡਿਸਕਸ ਨਹੀਂ ਕਰ ਸਕਦਾ, ਉਹਦੇ ਨਾਲ ਵਿਚਾਰ ਨਹੀਂ ਕਰ ਸਕਦਾ। ਵੈਸੇ ਤਾਂ ਇਹਦਾ ਮੀਡੀਆ ਬਹੁਤ ਚੱਲ ਰਿਹਾ, ਮੀਡੀਆ ਤੇ ਵਿਚਾਰ ਕਰ ਲਓ, ਗੁਰੂ ਜੀ ਨੂੰ ਸਵਾਲ ਕਰੋ, ਗੁਰੂ ਜੀ ਜਵਾਬ ਦੇ ਦੇਣ, ਕਿੰਨੀ ਵਧੀਆ ਗੱਲ ਹੈ। ਸੋ ਮੈਂ ਕੌਸ਼ਿਕ ਸਾਹਿਬ ਦਾ ਗੁਰੂ ਮਿੱਤਰ ਨੇ ਮੇਰੇ, ਕਿਉਂਕਿ ਮੈਂ ਐਮਫਿਲ ਵੇਲੇ ਜਦੋਂ ਥੀਸਿਸ ਲਿਖਿਆ ਸੀ ਉਸ ਵੇਲੇ ਮੈਂ ਬਹੁਤ ਪਰੇਸ਼ਾਨ ਸੀ, ਕਿਉਂਕਿ ਮੇਰਾ ਫਸਟ ਸਟੈਪ ਸੀ, ਉਹਨੂੰ ਪ੍ਰੀ ਪੀ ਐਚ ਡੀ ਕਹਿੰਦੇ ਆ, ਤੇ ਐਮ ਏ ਪੰਜਾਬੀ ਚ ਐਮ ਏ ਰਿਲੀਜੀਅਸ ਸਟੱਡੀ ਤੋਂ ਮੈਂ ਨਿਕਲਿਆ ਤੇ ਰਿਲੀਜੀਅਸ ਸਟੱਡੀ ਨੇ ਮੈਨੂੰ ਜੋਤਿਸ਼ ਵੱਲ ਤੋੜ ਦਿੱਤਾ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਮਿਸਟਰ ਲਾਲੀ ਬਹੁਤ ਮਸ਼ਹੂਰ ਨੇ, ਮੈਨੂੰ ਨਹੀਂ ਪਤਾ ਹੁਣ ਕਿੱਥੇ ਨੇ, ਬਾਬਾ ਲਾਲੀ ਵੀ ਕਹਿੰਦੇ ਉਹਨੂੰ। ਉਦੋਂ ਮੈਂ ਐਮਫਿਲ ਕਰ ਰਿਹਾ ਸੀ, ਪੀ ਐਚ ਡੀ ਤਾਂ ਮੈਂ ਖੈਰ ਪੰਜਾਬੀ ਯੂਨੀਵਰਸਿਟੀ ਕੀਤੀ ਨਹੀਂ ਤੇ ਨਾ ਹੀ ਮੈਂ ਸਾਹਿਤ ਤੇ ਪੀ ਐਚ ਡੀ ਕੀਤੀ ਹੈ, ਐਮਫਿਲ ਜ਼ਰੂਰ ਕੀਤੀ ਹੈ। ਉਹਦੀ ਪੜ੍ਹ ਕੇ ਵੇਖੋ ਤੇ ਉਹਦਾ ਵੀ ਇਹ ਬਸ ਕਹਿ ਰਿਹਾ ਕੀ ਸਿਰਾ ਹੈ। ਤੇ ਗੱਲ ਨੂੰ ਠਾਹ ਮਾਰਦਾ ਮੂੰਹ ਤੇ, ਅਗਲਾ ਭਾਵੇਂ ਗੁੱਸਾ ਕਰਦਾ ਕਰੀ ਜਾਵੇ, ਮੈਂ ਕੀ ਲੈਣਾ? ਕਹਿੰਦਾ ਮੈਂ ਤਾਂ ਕਹਿਣਾ ਨਹੀਂ ਕਹਿਣਾ, ਤੂੰ ਜੋ ਲੈਣਾ ਲੈ, ਅਸੀਂ ਤਾਂ ਚੱਲੇ। ਅਸੀਂ ਤਾਂ ਕਹਿਣਾ ਹੈ ਤੇ ਕਹਿਣਾ ਵੀ ਨਿਸ਼ੰਗ ਹੈ ਔਰ ਕਹਿਣਾ ਵੀ ਸੱਚ ਹੈ। ਇਹ ਨਹੀਂ ਹੈਗਾ ਕਿ ਝੂਠ ਜਿਹਾ ਬੋਲਦੇ ਤੇ ਐਵੇਂ ਲਪੇਟ ਕੇ ਖੰਡ ਖੁੰਡ ਮਿਸ਼ਰੀ ਜਿਹੀ ਦੇ ਦੇਣਾ, ਖਾ ਲਾ ਯਾਰ। ਇਹਦੀਆਂ ਮੁਰਗਾਬੀਆਂ ਪੜ੍ਹਨ ਵਾਲਾ ਹੈ ਵੀ ਕਿਸ ਤਰ੍ਹਾਂ ਲੇਖਕ, ਪ੍ਰਕਾਸ਼ਕ ਕੁੜੀਆਂ ਨੂੰ ਗੁੰਮਰਾਹ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇਨਾਮ ਦਿੰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਸਨਮਾਨ ਦਵਾਉਂਦੇ ਨੇ। ਮੈਂ ਪਹਿਲਾ ਪਬਲਿਸ਼ਰ ਦੇਖਿਆ ਜਿਹਨੇ ਮੇਰੀ ਕਿਤਾਬ ਸਮੇਂ ਤੋਂ ਪਹਿਲਾਂ ਦਿੱਤੀ। ਔਰ ਮੈਂ ਪੁੱਛਦਾ ਸੀ ਵੀ ਜੇਪੀ ਸਾਹਿਬ, ਕਿੰਨੇ ਪੈਸੇ ਦਿਆਂ? ਉਹ ਲੈ ਲਾਂਗੇ ਯਾਰ। ਨਹੀਂ ਤਾਂ ਅਗਲਾ ਕਹਿੰਦਾ ਸੁੱਟ ਪਹਿਲਾਂ ਪੈਸੇ, ਗੱਲ ਬਾਅਦ ਚ ਕਰਾਂਗੇ। ਮੈਂ ਤਿੰਨ ਵਾਰੀ ਪੁੱਛਿਆ, ਮੈਂ ਕਿਹਾ ਜੇਪੀ ਸਾਹਿਬ ਪੈਸੇ? ਉਹ ਲੈ ਲਾਂਗੇ ਯਾਰ। ਅਖੀਰ ਦਿਨ ਮੈਂ ਅੱਕ ਕੇ ਆਪਣੇ ਆਪ ਹੀ ਇਹਦੇ ਗੋਲ ਚ ਪਾ ਲਿਆ। ਮੈਂ ਕਿਹਾ ਚੱਕ ਯਾਰ, ਇੰਨੇ ਕੁ ਤਾਂ ਲੈ, ਬਾਕੀ ਮੰਗਣੇ ਹੋਏ ਤਾਂ ਮੰਗ ਲਈ। ਫਿਰ ਇਹਨੇ ਮੰਗੇ। ਇਹ ਮੇਰਾ ਜ਼ਿੰਦਗੀ ਦਾ ਪਹਿਲਾ ਤਜਰਬਾ ਹੈ ਕਿ ਇਹ ਮੇਰਾ ਕਨਸੈਪਟ ਟੁੱਟ ਚੁੱਕਾ ਹੈ ਵੀ ਪਬਲਿਸ਼ਰਾਂ ਨੇ ਜਿਹੜੇ ਉਹ ਮਾੜੇ ਹੁੰਦੇ ਆ, ਪਬਲਿਸ਼ਰ ਬਹੁਤ ਚੰਗੇ ਵੀ ਹੁੰਦੇ ਆ। Because ਕਿਉਂ ਚੰਗਾ ਹੈ? ਉਹਦਾ ਕਾਰਨ ਕਿ ਖੁਦ ਜਸਵਿੰਦਰ ਪੰਜਾਬੀ ਲੇਖਕ ਹੈ। ਮੈਂ ਇਹਨੂੰ।